ਹਾਂਜੀ, ਹੁਣ ਜੋ ਸੀਐਮ ਭਗਵੰਤ ਮਾਨ ਦੇ ਜੋ ਚਿੱਟੇ ਵਾਲਿਆਂ ਤੇ ਤੇ ਕਈ ਪੁਲਿਸ ਵਾਲਿਆਂ ਤੇ ਸਵਾਲ ਉੱਠੇ ਆ, ਕਿਉਂਕਿ ਜਿਵੇਂ Punjab Police ਵਾਲੀ ਅਮਨਦੀਪ ਕੌਰ ਤੇ ਜਿਹੜੀ ਇੱਕ ਨਾਲ ਨਾਲ ਇੱਕ ਅਫਸਰ ਫੜਿਆ ਜਾਂਦਾ ਗਾ ਜਿਹਦੇ ਤੋਂ ਚਿੱਟਾ ਬਰਾਮਦ ਹੁੰਦਾ, ਅਮਨਦੀਪ ਤੋਂ ਬਾਅਦ ਕਈ ਹੋਰ ਅਫਸਰ ਫੜੇ ਜਾਂਦੇ ਆ। ਤਾਂ ਹੁਣ ਇਹ ਕਈ ਸਵਾਲ ਕਰਤੇ ਆ ਜੋ ਸੀਐਮ ਭਗਵੰਤ ਮਾਨ ਨੇ ਕਿਹਾ ਗਿਆ ਵੀ ਚਾਹੇ ਕੋਈ ਪੁਲਿਸ ਵਾਲਾ ਤੇ ਚਾਹੇ ਕੋਈ ਕਿਸੇ ਦਾ ਰਿਸ਼ਤੇਦਾਰ ਹੋਵੇ, ਚਾਹੇ ਕੋਈ ਹੋਵੇ, ਵੀ ਕਿਸੇ ਨੂੰ ਨਹੀਂ ਬਖਸ਼ਿਆ ਜਾਊਗਾ। ਤੇ ਜੇ ਹੁਣ ਗੱਲ ਕਰੀਏ ਅਮਨਦੀਪ ਕੌਰ ਦੀ, ਇਹਦੇ ਤੇ ਕਈ ਸਵਾਲ ਉੱਠੇ ਸੀ ਵੀ ਇੰਨੀ ਜਲਦੀ ਇਹ ਜ਼ਮਾਨਤ ਕਿਵੇਂ ਹੋਈ ਆ, ਕਿਸ ਨੇ ਕਰਵਾਈ ਆ। ਪਹਿਲਾਂ ਤੁਹਾਨੂੰ ਵੀਡੀਓ ਸੁਣਾ ਦਈਏ, ਬਾਅਦ ਦੇ ਵਿੱਚ ਕਰਾਂਗੇ ਵਿਚਾਰ ਸਾਂਝੇ ਵੀ ਕੀ ਕਹਿਣਾ ਸੀਐਮ ਭਗਵੰਤ ਮਾਨ ਦਾ, ਸੁਣੋ।
ਕਾਲੀਆਂ ਭੇਡਾਂ ਹਰੇਕ ਹਰੇਕ ਫੀਲਡ 'ਚ ਹੁੰਦੀਆਂ ਨੇ, ਪਰ Punjab Police ਜਿਹੜੀ ਹੈ ਉਹ ਜਿਸ ਤਰੀਕੇ ਦਾ ਕੰਮ ਕਰ ਰਹੀ ਹੈ ਹੁਣ, ਈਵਨ ਆਪਣੇ ਵੀ ਇਹਨਾਂ ਦੇ ਕੁਝ ਮੁਲਾਜ਼ਮ ਫੜੇ ਗਏ ਔਰ ਉਹਨਾਂ ਨੂੰ ਵੀ ਨਹੀਂ ਬਖਸ਼ਦੇ, ਕੋਈ ਨਹੀਂ ਬਖਸ਼ਿਆ ਜਾਊਗਾ ਜੀ, ਚਾਹੇ ਕੋਈ ਲੀਡਰ ਹੈ, ਚਾਹੇ ਕੋਈ ਲੀਡਰ ਦਾ ਭਤੀਜਾ ਹੈ, ਚਾਹੇ ਉਹਦਾ ਸਾਲਾ ਹੈ, ਚਾਹੇ ਉਹਦਾ ਜੀਜਾ ਹੈ। ਇਹ ਮੈਂ ਤੁਹਾਨੂੰ ਕਲੀਅਰ ਕਰ ਦੇਣਾ, ਕੋਈ ਨਹੀਂ ਬਖਸ਼ਿਆ ਜਾਊਗਾ।
ਹਾਂ, ਕਲਾਇੰਟ ਦਾ ਨਾਮ ਅਮਨਦੀਪ ਕੌਰ ਹੈ ਜੀ, ਜਿਹੜੀ ਕਾਂਸਟੇਬਲ, ਸੀਨੀਅਰ ਕਾਂਸਟੇਬਲ ਸੀ। ਮੇਰਾ ਨਾਮ ਵਿਸ਼ਵਦੀਪ ਸਿੰਘ ਐਡਵੋਕੇਟ ਹੈ ਤੇ ਜਿਹੜੀ ਜੱਜ ਸਾਹਿਬ ਨੇ ਬੇਲ ਕੀਤੀ ਸੀ, ਮਹੇਸ਼ ਕੁਮਾਰ ਜਿਹੜੀ ਸਪੈਸ਼ਲ ਜੱਜ ਬਠਿੰਡਾ, ਉਹਨਾਂ ਨੇ ਬੇਲ ਕੀਤੀ ਹੈ।
ਕੁਝ ਮੁਲਾਜ਼ਮ ਫੜੇ ਗਏ ਔਰ ਉਹਨਾਂ ਨੂੰ ਵੀ ਨਹੀਂ ਬਖਸ਼ਦੇ, ਕੋਈ ਨਹੀਂ ਬਖਸ਼ਿਆ ਜਾਊਗਾ ਜੀ।
ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾਅਵਾ ਕਰ ਰਹੇ ਨੇ ਕਿ ਕੋਈ ਵੀ ਚਿੱਟੇ ਦਾ ਵਪਾਰੀ ਬਖਸ਼ਿਆ ਨਹੀਂ ਜਾਏਗਾ। ਤੇ ਇੱਧਰ ਦੇਖੋ, Punjab Police ਦੀ ਇੰਸਟਾ ਕੁਈਨ ਅਤੇ ਲੇਡੀ ਕਾਂਸਟੇਬਲ ਅਮਨਦੀਪ ਕੌਰ ਇੱਕ ਮਹੀਨਾ ਵੀ ਜੇਲ੍ਹ ਦੇ ਵਿੱਚ ਬੰਦ ਨਹੀਂ ਰਹੀ ਤੇ ਜ਼ਮਾਨਤ ਲੈ ਕੇ ਬਾਹਰ ਆ ਗਈ। ਬਠਿੰਡਾ ਪੁਲਿਸ ਲਾਈਨ ਦੇ ਵਿੱਚ ਤਾਇਨਾਤ ਹੈਰੋਇਨ ਸਮੇਤ ਫੜੀ ਗਈ ਬਰਖਾਸਤ ਲੇਡੀ ਕਾਂਸਟੇਬਲ ਅਮਨਦੀਪ ਕੌਰ ਨੂੰ ਇੱਕ ਮਈ ਨੂੰ ਅਦਾਲਤ ਤੋਂ ਜ਼ਮਾਨਤ ਮਿਲ ਗਈ। ਬਠਿੰਡਾ ਕੋਰਟ ਨੇ ਉਸ ਨੂੰ ਪੰਜਾਹ ਹਜ਼ਾਰ ਰੁਪਏ ਦੇ ਜ਼ਮਾਨਤੀ ਮੁਚੱਲਕੇ ਤੇ ਰਿਹਾ ਕੀਤਾ। ਦੋ ਅਪ੍ਰੈਲ ਨੂੰ ਬਠਿੰਡਾ ਪੁਲਿਸ ਨੇ ਅਮਨਦੀਪ ਕੌਰ ਨੂੰ ਸਤਾਰਾਂ ਦਸ਼ਮਲਵ ਸੱਤ ਇੱਕ ਗ੍ਰਾਮ ਹੈਰੋਇਨ ਅਤੇ ਇੱਕ ਕਾਲੀ ਥਾਰ ਦੇ ਨਾਲ ਗ੍ਰਿਫਤਾਰ ਕੀਤਾ ਤੇ ਇੱਕ ਮਈ ਨੂੰ ਜ਼ਮਾਨਤ ਲੈ ਕੇ ਇਹ ਮਹਿਲਾ ਬਾਹਰ ਆ ਗਈ। ਤੇ ਹੁਣ ਪੰਜਾਬ ਦੀ ਜਨਤਾ ਨੂੰ ਮਾਨ ਸਾਹਿਬ ਭਰੋਸਾ ਦੇ ਰਹੇ ਨੇ ਕਿ Punjab Police ਦਾ ਮੁਲਾਜ਼ਮ ਵੀ ਨਹੀਂ ਬਖਸ਼ਿਆ ਜਾਏਗਾ। ਆਖਰ ਅਮਨਦੀਪ ਕੌਰ ਮਾਮਲੇ ਦੇ ਵਿੱਚ ਕੀ ਉਸ ਨੂੰ ਬਚਾਉਣ ਦੀ ਕੋਸ਼ਿਸ਼ ਨਹੀਂ ਕੀਤੀ ਗਈ? ਜੇਕਰ ਨਹੀਂ ਤਾਂ ਫਿਰ Punjab Police ਨੇ ਅਦਾਲਤ ਦੇ ਵਿੱਚ ਜ਼ਮਾਨਤ ਦਾ ਵਿਰੋਧ ਕਿਉਂ ਨਹੀਂ ਕੀਤਾ?
ਸਰ, ਇਸ ਮਾਮਲੇ ਦੇ ਵਿੱਚ ਪੁਲਿਸ ਵੱਲੋਂ ਵੀ ਕੋਈ ਪੱਖ ਰੱਖਿਆ ਗਿਆ ਇਸ ਮਾਮਲੇ ਨੂੰ?
ਹਾਂ, ਫਿਲਹਾਲ ਪੁਲਿਸ ਦਾ ਨੇ ਕੋਈ ਪੱਖ ਨਹੀਂ ਅਜੇ ਤੱਕ ਰੱਖਿਆ। ਜਸਟ ਇਨਵੈਸਟੀਗੇਸ਼ਨ ਆਫੀਸਰ ਚਲਾਨ ਲੈ ਕੇ ਆਏ ਸੀ। ਕੋਰਟ ਨੇ ਕੋਈ ਉਹਨਾਂ ਨੂੰ ਖਾਸ ਕੁਐਰੀ ਨਹੀਂ ਪੁੱਟ ਕੀਤੀ। ਜਸਟ ਕੁਐਰੀ ਇੰਨੀ ਸੀ ਉਹਨਾਂ ਦੀ ਕਿ ਇਹਨਾਂ ਦੇ ਕੋਈ ਹੋਰ ਮਾਮਲੇ ਵੀ ਪੈਂਡਿੰਗ ਹੈ ਕਿ ਨਹੀਂ ਹੈ।
ਹਾਂਜੀ, ਇਹ ਜੋ ਹੁਣ ਉਹਨਾਂ ਦੇ ਵਕੀਲ ਸੀ ਜੋ ਅਮਨਦੀਪ ਕੌਰ ਦੇ, ਇਹਨਾਂ ਦਾ ਕਹਿਣਾ ਇਹ ਵੀ Punjab Police ਨੇ ਕੋਈ ਪੱਖ ਨਹੀਂ ਰੱਖਿਆ ਜੋ ਉਹਦੇ ਹੱਕ ਦੇ ਵਿੱਚ, ਜੇ ਗੱਲ ਕਰੀਏ ਅਮਨਦੀਪ ਦੇ। ਪਰ ਜੇ ਗੱਲ ਕਰੀਏ ਹੁਣ ਜਿਵੇਂ ਗ੍ਰਿ- ਗ੍ਰਿਫਤਾਰ ਕੀਤਾ ਗਿਆ ਸੀ ਉਹਨੂੰ, ਉਹਨਾਂ ਦੀ ਹਿਰਾਸਤ ਦੇ ਵਿੱਚ ਵੀ ਆਪਣੇ ਵੱਲੋਂ ਕੋਈ ਜ਼ਿਆਦਾ ਜਾਣਕਾਰੀ ਨਹੀਂ ਦੱਸੀ ਇਹ ਜੋ ਕਾਂਸਟੇਬਲ ਆ, ਜੋ ਜੋ ਲੇਡੀ ਕਾਂਸਟੇਬਲ ਜੋ ਕਿ ਬਈ ਬਠਿੰਡਾ ਤੋਂ ਗ੍ਰਿਫਤਾਰ ਕੀਤਾ, ਜਿਹਦੇ ਤੋਂ ਸਤਾਰਾਂ ਗ੍ਰਾਮ ਚਿੱਟਾ ਬਰਾਮਦ ਹੋਇਆ। ਪਰ ਗੱਲ ਹੁਣ ਇੰਨੀ ਕੁ ਆ ਵੀ ਜਦੋਂ ਇਹਦੇ ਤੋਂ ਸਤਾਰਾਂ ਗ੍ਰਾਮ ਚਿੱਟਾ ਬਰਾਮਦ ਹੋਇਆ ਤਾਂ ਇੱਕ ਮਹੀਨਾ ਵੀ ਅੰਦਰ ਨਹੀਂ ਰਹੀ, ਪੂਰਾ ਇੱਕ ਮਹੀਨਾ।
ਦੋ ਤਰੀਕ ਨੂੰ ਗਈ, ਉਨੱਤੀ ਤਰੀਕ ਨੂੰ ਬਾਹਰ ਆ ਗਈ। ਤਾਂ ਕਹਿਣ ਦਾ ਮਤਲਬ ਵੀ ਇਹ ਸਵਾਲ ਹੁਣ ਇਹ ਉੱਠ ਖੜ੍ਹੇ ਸੀਐਮ ਭਗਵੰਤ ਮਾਨ 'ਤੇ ਵੀ ਤੁਸੀਂ ਇੱਕ ਪਾਸੇ ਦਾਅਵੇ ਕਰ ਰਹੇ ਹੋ ਲੋਕਾਂ ਨਾਲ ਵੀ ਅਸੀਂ ਇਕੱਤੀ ਮਈ ਤੱਕ ਚਿੱਟੇ ਦਾ ਸਫਾਇਆ ਕਰ ਦਾਂਗੇ। ਸਵਾਲ ਹੁਣ ਇਹ ਉੱਠਦੇ ਆ ਵੀ ਜਿਹੜਾ ਇਹ ਅਮਨਦੀਪ ਕੌਰ Punjab Police ਵਾਲੀ ਬਹੁਤ ਜਲਦ, ਜਿਵੇਂ ਕਿ ਕਹਿ ਦਈਏ ਵੀ ਇਹਦੇ ਦੱਸਿਆ ਗਿਆ ਸੀ ਪਹਿਲਾਂ ਹੀ ਜਦੋਂ ਇਹ ਗ੍ਰਿਫਤਾਰ ਹੁੰਦੀ ਹੈ ਵੀ ਮੇਰੇ ਵੱਡੇ ਵੱਡੇ ਕੌਂਟੈਕਟ ਆ ਵੱਡੇ ਵੱਡੇ ਅਫਸਰ ਨਾਲ, ਤਾਂ ਇਸ ਕਰਕੇ ਇਸ ਨੂੰ ਇਹਦੇ ਮਗਰ ਕੋਈ ਹੱਥ ਆ ਸਰਕਾਰ ਦਾ ਵੀ ਜਿਹੜਾ ਇਹਨੂੰ ਇੰਨੀ ਜਲਦੀ ਜ਼ਮਾਨਤ ਮਿਲ ਗਈ। ਵੀਹ ਬਾਈ ਦਿਨ ਵੀ ਨਹੀਂ ਰਹੀ ਅੰਦਰ ਇਹ, ਕਿਉਂਕਿ ਜੇ ਐਸ ਲੋਟ ਹੋਣ ਲੱਗ ਗਿਆ, ਮੈਂ ਅਗਲੀ ਵੀਡੀਓ 'ਚ ਵੀ ਦੱਸਿਆ ਸੀ, ਫਿਰ ਚਿੱਟਾ ਬੰਦ ਨਹੀਂ ਕਰ ਸਕਦੇ ਤੁਸੀਂ, ਕਿਉਂਕਿ ਜਦੋਂ ਇਹ ਚਿੱਟੇ ਵਾਲਿਆਂ ਨੂੰ ਐਂ ਪਤਾ ਲੱਗ ਗਿਆ ਵੀ ਅਸੀਂ ਵੀਹ ਦਿਨ ਲਾ ਕੇ ਅੰਦਰ ਵਗ ਜਾਂਗੇ, ਬਾਹਰ ਆ ਜਾਂਗੇ, ਜੇ ਅੰਦਰ ਜਾਣ ਦਾ ਕੋਈ ਫਿਰ ਡਰ ਭੈ ਨਹੀਂ ਰਹਿਣਾ ਲੋਕਾਂ ਨੂੰ ਜਿਹੜੇ ਨਸ਼ਾ ਤਸਕਰ ਆ। ਇਹ ਗੱਲ ਉਹਨਾਂ ਵਾਸਤੇ ਕਰ ਰਿਹਾ ਮੈਂ, ਜਿਵੇਂ ਹੁਣ Punjab Police ਵਾਲੀ ਇਹ ਕਾਂਸਟੇਬਲ ਆ ਜੋ, ਤਾਂ ਇਹਨੂੰ ਬਹੁਤ ਜਲਦ ਜ਼ਮਾਨਤ ਮਿਲੀ ਆ, ਜੋ ਇੰਸਟਾ ਕੁਈਨ ਆ, ਜੋ ਇੰਸਟਾ ਕੁਈਨ, ਕਹਿਣ ਦਾ ਮਤਲਬ ਵੀ ਜੋ ਇਹਦੇ ਤੋਂ ਚਿੱਟਾ ਬਰਾਮਦ ਹੋਇਆ, ਕਮ ਸੇ ਕਮ ਜ਼ਿਆਦਾ ਨਹੀਂ ਤਾਂ ਇਹਨੂੰ ਇੱਕ ਸਾਲ ਰੱਖਣਾ ਚਾਹੀਦਾ ਸੀ ਅੰਦਰ, ਤਾਂ ਕਿ ਦੂਜੇ ਵੀ ਨਸ਼ਾ ਤਸਕਰਾਂ ਨੂੰ ਪਤਾ ਲੱਗਦਾ ਵੀ ਹਾਂ ਵੀ ਇੱਕ ਸਾਲ ਸਾਨੂੰ ਲਾਉਣਾ ਪਊ, ਇੱਕ ਸਾਲ ਬਹੁਤ ਮੁਸ਼ਕਲ ਹੋ ਜਾਂਦਾ ਰਹਿਣਾ ਅੰਦਰ। ਤਾਂ ਜਦੋਂ ਇਹਨਾਂ ਨੂੰ ਪਤਾ ਵੀਹ ਬਾਈ ਦਿਨਾਂ ਬਾਅਦ ਬਾਹਰ ਆ ਜਾਂਗੇ, ਤਾਂ ਫਿਰ ਆ ਕੇ ਉਹੀ ਕੰਮ ਸ਼ੁਰੂ ਕਰਨਾ, ਫਿਰ ਉਹੀ ਡਿਊਟੀ ਇਹਦੀ ਜੁਆਇਨ ਹੁੰਦੀ ਨਜ਼ਰ ਆਊਗੀ। ਥੋੜ੍ਹਾ ਸਮਾਂ ਖੜ੍ਹ ਜਾਓ, ਕੋਈ ਨਾ ਕੋਈ ਵਿੱਚ ਐਸਾ ਚੱਕਰ ਚੱਲੂਗਾ ਅਤੇ ਇਹ ਡਿਊਟੀ 'ਤੇ ਤੁਹਾਨੂੰ ਦੁਬਾਰਾ ਜੁਆਇਨ ਆਪਦੀ ਡਿਊਟੀ ਕਰਨੀ ਆ, ਕਿਉਂਕਿ ਇਹ ਸਰਕਾਰਾਂ ਹੀ ਕਰਾਉਣਗੀਆਂ। ਗੱਲ ਹੁਣ ਆਏ ਆ ਵੀ ਸੀਐਮ ਭਗਵੰਤ ਮਾਨ ਇੱਕ ਪਾਸੇ ਦਾਅਵਾ ਕਰ ਰਿਹਾ ਲੋਕਾਂ ਨਾਲ ਵੀ ਇਕੱਤੀ ਮਈ ਤੱਕ ਬਿਲਕੁਲ ਚਿੱਟੇ ਦਾ ਸਫਾਇਆ ਕਰ ਦਾਂਗੇ। ਆਪਾਂ ਸਾਰੇ ਪੁਲਿਸ ਵਾਲਿਆਂ ਨੂੰ ਮਾੜਾ ਨਹੀਂ ਕਹਿੰਦੇ, ਵਿੱਚ ਆਪਣੀ ਡਿਊਟੀ ਚੰਗੀ ਤਰ੍ਹਾਂ ਨਿਭਾ ਰਹੇ ਆ, ਬਹੁਤ ਵਧੀਆ, ਜੋ ਇੱਕ ਪੰਜਾਬ ਦੇ ਵਾਸਤੇ ਇੱਕ ਮੁਹਿੰਮ ਚੱਕੀ ਆ। ਪਰ ਗੱਲ ਇਹ ਉੱਠਦੇ ਆ ਸਵਾਲ ਤਾਂ ਵੀ ਸਾਰਿਆਂ ਵਾਸਤੇ ਇੱਕੋ ਹੀ ਕਾਨੂੰਨ ਹੋਣਾ ਚਾਹੀਦਾ। ਕਹਿਣ ਦਾ ਮਤਲਬ ਵੀ ਜਿਵੇਂ ਇਹਨੂੰ ਗ੍ਰਿਫਤਾਰ ਕੀਤਾ ਸੀ, ਇਹਨੂੰ ਕਮ ਸੇ ਕਮ ਸਾਲ ਨਹੀਂ ਤਾਂ ਕੋਈ ਅੱਠ ਦਸ ਮਹੀਨੇ ਰੱਖਣਾ ਸੀ ਅੰਦਰ, ਤਾਂ ਕਿ ਪਤਾ ਲੱਗੇ ਸਾਰੇ ਨਸ਼ੇ ਤਸਕਰਾਂ ਨੂੰ ਵੀ ਸਤਾਰਾਂ ਗ੍ਰਾਮ ਦੇ ਵਿੱਚ ਵੀ ਸਾਨੂੰ ਇੰਨਾ ਟਾਈਮ ਸਾਨੂੰ ਕਸਟਡੀ ਕੱਟਣੀ ਪੈਣੀ ਆ, ਤਾਂ ਫਿਰ ਕੋਈ ਡਰ ਭੈ ਰਹੂਗਾ, ਨਹੀਂ ਤਾਂ ਬਿਲਕੁਲ ਚਿੱਟਾ ਬੰਦ ਨਹੀਂ ਹੋਣਾ ਪੰਜਾਬ ਦੇ ਵਿੱਚ। ਕਿਉਂਕਿ ਜਦੋਂ ਭੈ ਹੀ ਉੱਡ ਗਿਆ ਵੀ ਵੀਹ ਦਿਨ ਲਾ ਕੇ ਬਾਹਰ ਹੀ ਆਉਣਾ ਆਪਾਂ, ਤਾਂ ਫਿਰ ਕਿੱਥੋਂ ਚਿੱਟਾ ਬੰਦ ਕਰ ਲੈਣਗੇ। ਚਲੋ ਜੀ, ਖਾਸ ਕਰਕੇ ਜੋ ਅੱਜ ਦੀਆਂ ਜੋ ਖਬਰਾਂ ਸੀ, ਜੋ ਆਪਣੇ ਬੰਨੀਓ ਜੋ ਸੀਐਮ ਭਗਵੰਤ ਮਾਨ ਨੇ ਖੁਲਾਸੇ ਕੀਤੇ ਆ ਵੀ ਕੋਈ ਵੀ ਚਾਹੇ ਅਫਸਰ ਚਾਹੇ ਕੋਈ ਉਹਨਾਂ ਦਾ ਰਿਸ਼ਤੇਦਾਰ ਹੋਵੇ, ਕਿਸੇ ਨੂੰ ਨਹੀਂ ਬਖਸ਼ਿਆ ਜਾਊ। ਜਿਹਦੇ ਕੋਲੋਂ ਵੀ ਚਿੱਟਾ ਬਰਾਮਦ ਜਾਂ ਨਸ਼ਾ ਕੋਈ ਵੀ ਹੋਊਗਾ, ਸਾਰਿਆਂ ਨੂੰ ਕੜੀ ਤੋਂ ਕੜੀ ਸਜ਼ਾ ਮਿਲੂਗੀ। ਚਲੋ ਜੀ, ਖਾਸ ਕਰਕੇ ਆਪਣਾ ਪੰਜਾਬ ਦੇ ਪ੍ਰਤੀ ਚੈਨਲ ਆ, ਜਿੱਥੋਂ ਤੱਕ ਵੀਡੀਓ ਜਾਂਦੀ ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦਾ ਰਹੇ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ, ਧੰਨਵਾਦ।